DEO ਨੇ ਪੱਤਰ ਜਾਰੀ ਕਰ ਦਿੱਤਾ ਵੀ ਸਕੂਲਾਂ 'ਚ ਛੁੱਟੀ ਹੋਊਗੀ, ਸਕੂਲ ਖਾਲੀ ਕਰਾਈ ਜਾਣ, ਪਰ DC ਵੱਲੋਂ ਉਸ ਨੂੰ ਕਾਰਨ ਦੱਸੋ ਨੋਟਿਸ ਤੇ ਜਵਾਬਦੇਹ ਮੰਗ ਲਿਆ। ਜੇ ਜਵਾਬ 2 ਦਿਨਾਂ 'ਚ ਨਾ ਦਿੱਤਾ ਤੇ ਕਾਰਵਾਈ ਕੀਤੀ ਜਾਊਗੀ। ਕਿਵੇਂ ਦੇਖਦੇ ਹੋ?
ਜ਼ਬਾਨੀ ਨਿਰਦੇਸ਼ਾਂ ਦਾ ਅਸੀਂ ਬਿਲਕੁਲ ਵਿਰੋਧ ਕਰਦੇ ਹਾਂ, ਕਿਉਂਕਿ ਜਦੋਂ ਹੀ ਫਿਰ ਇਹ ਕੋਈ ਰੌਲਾ ਪੈ ਜਾਂਦਾ, ਉਦੋਂ ਫਿਰ ਛੋਟੇ ਅਧਿਕਾਰੀਆਂ ਤੇ ਇਹ ਐਕਸ਼ਨ ਕੀਤੇ ਜਾਂਦੇ ਆ, ਵੱਡਾ ਅਧਿਕਾਰੀ ਆਪਦਾ ਮੱਸ ਬਚਾ ਜਾਂਦਾ। ਜਿੰਨਾ ਕੁ ਸਾਨੂੰ ਪਤਾ ਕਿ ਇਹ ਸਿੱਖਿਆ ਅਧਿਕਾਰੀ ਆ ਜਿਹੜੇ, ਉਹ ਆਪਦੇ ਲੈਵਲ ਤੇ ਏਡੀ ਵੱਡਾ ਸਟੈਪ ਆ ਜਿਹੜਾ ਸਕੂਲ ਬੰਦ ਕਰਨ ਦਾ ਸਟੈਪ ਆ, ਉਹ ਕਦੇ ਵੀ ਨਹੀਂ ਲੈ ਸਕਦੇ। ਪਰ ਉਹਨਾਂ ਨਾਲ ਇੱਕ ਨਜਾਇਜ਼ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਆ, ਤਾਂ ਅਸੀਂ ਵਿਭਾਗ ਦੇ ਖਿਲਾਫ ਤੇ ਜਿਹੜਾ ਸਰਕਾਰ ਆ ਜਾਂ ਜਿਹੜਾ ਵੀ ਸਰਕਾਰ ਦਾ ਅਧਿਕਾਰੀ ਉਹਨਾਂ ਦੇ ਖਿਲਾਫ ਇਹ ਸਟੈਪ ਲਊਗਾ, ਅਸੀਂ ਉਹਦੀ ਜ਼ੋਰਦਾਰ ਨਿਖੇਧੀ ਕਰਾਂਗੇ। ਜਿਹੇ ਜਿਹਾ DEO ਸਾਹਿਬ ਸਟਰਗਲ ਕਰਨਗੇ, ਅਸੀਂ ਉਹਨਾਂ ਦਾ ਸਹਿਯੋਗ ਵੀ ਕਰਾਂਗੇ।
DEO ਨੂੰ ਜ਼ਬਾਨੀ ਆਰਡਰ ਕੀਤੇ ਗਏ, ਇਹ ਤਾਂ ਹੋ ਹੀ ਨਹੀਂ ਸਕਦਾ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਾ ਹੋਏ ਹੋਣ। ਜਗ੍ਹਾ ਦੀ ਜਿਹੜਾ ਨਿਰੀਖਣ ਕੀਤਾ, ਉਹ ਖੁਦ DC ਨੇ ਕਰਿਆ। ਸਾਰਾ ਕੁਝ DC ਸਾਹਿਬ ਦੇ ਹੱਥ 'ਚ ਹੈ, DC ਸਾਹਿਬ ਕਮਾਂਡ ਕਰ ਰਹੇ ਆ ਉਹਦੀ। ਮੈਂ ਇਹ ਪੁੱਛਣਾ ਚਾਹੁੰਦਾ ਵੀ ਜਾਂ ਤਾਂ DC ਸਾਹਿਬ ਇਹ ਦੱਸਣ ਵੀ ਮੇਰੀ DM ਹੈ, ਮੈਂ ਜ਼ਿਲ੍ਹੇ ਦਾ, ਮੇਰੀ ਜ਼ਿਲ੍ਹੇ ਦੇ ਸਾਰੇ ਸੰਬੰਧਿਤ ਅਫਸਰਾਂ ਤੇ ਕੋਈ ਪਕੜ ਹੀ ਨਹੀਂ। ਪਕੜ ਹੈਗੀ ਆ ਉਹਨਾਂ ਦੀ, ਤਾਂ ਫਿਰ ਉਹ ਜ਼ਿੰਮੇਵਾਰ DC ਆ। ਕਿਤੇ DEO ਤੇ ਪੱਲਾ ਝਾੜ ਦੇਣਾ, ਕਿਤੇ ਖੇਤੀਬਾੜੀ ਚੀਫ ਤੇ ਪੱਲੜਾ ਝਾੜ ਦੇਣਾ, ਕਦੇ ਕਿਸੇ ਪੁਲਿਸ ਵਾਲੇ ਤੇ ਪੱਲੜਾ ਝਾੜ ਦੇਣਾ, ਇਹ ਗੱਲਾਂ ਵਧੀਆ ਨਹੀਂ ਹੈਗੀਆਂ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਾਂ ਰਿਸ਼ਪਾਲ ਸਿੰਘ। ਜ਼ਬਾਨੀ ਹੁਕਮਾਂ ਦੀ ਕਈ ਅਫਸਰਾਂ ਦੀ ਜਿਹੜੀ ਬਲੀ ਚੜ੍ਹ ਜਾਂਦੀ ਹੈ ਜੇ ਬਠਿੰਡਾ ਇਸ ਗੱਲ ਵਿੱਚ ਮਸ਼ਹੂਰ ਹੋਣ ਲੱਗ ਪਿਆ। ਪਿਛਲੇ ਦਿਨੀਂ ਮੁੱਖ ਖੇਤੀਬਾੜੀ ਅਫਸਰ ਦੇ ਵੀ ਜ਼ਬਾਨੀ ਹੁਕਮਾਂ ਨੂੰ ਲੈ ਕੇ ਵਿਵਾਦ ਪਿਆ ਸੀ, ਕਿਉਂਕਿ MLA ਦੇ ਪਹਿਲਾਂ ਕਾਰਡ ਤੇ ਨਾਮ ਛਪਵਾਇਆ ਗਿਆ ਤੇ ਫਿਰ ਉਸ ਦਾ ਕੱਟ ਦਿੱਤਾ ਗਿਆ। ਤੇ ਪਿਛਲੇ ਦਿਨੀਂ ਇੱਕ ਟ੍ਰੈਫਿਕ ਪੁਲਿਸ ਦੇ ਅਫਸਰ ਦੀ ਵੀ ਇਸ ਤਰ੍ਹਾਂ ਹੀ ਹੋਇਆ ਕਿ ਜ਼ਬਾਨੀ ਹੁਕਮਾਂ ਵੱਲੋਂ ਅਧਿਕਾਰੀਆਂ ਨੇ, ਵੱਡਿਆਂ ਨੇ ਹੁਕਮ ਦੇ ਦਿੱਤੇ ਔਰ ਬਾਅਦ ਵਿੱਚ ਉਸ ਗੱਲ ਤੋਂ ਮੁੱਕਰ ਗਏ। ਹੁਣ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਦੀ ਵੀ ਇਸ ਗੱਲ ਵਿੱਚ ਲੈਟਰ ਜਾਰੀ ਕਰਤਾ ਡਿਪਟੀ ਕਮਿਸ਼ਨਰ ਬਠਿੰਡਾ ਵੱਲੋਂ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਇੱਕ ਰੈਲੀ ਕੀਤੀ ਜਾ ਰਹੀ ਆ 17 ਤਰੀਕ ਨੂੰ, ਜਿਸ ਦੇ ਸਬੰਧ ਵਿੱਚ DEO ਨੇ ਪਹਿਲਾਂ ਚਿੱਠੀ ਜਾਰੀ ਕੀਤੀ ਸੀ ਕਿ ਸ਼ਨੀਵਾਰ ਨੂੰ 16 ਤਰੀਕ ਨੂੰ ਜਿਹੜੇ ਪੇਰੈਂਟਸ ਮੀਟਿੰਗ ਹੋਊਗੀ, ਮਾਪਿਆਂ ਨਾਲ ਟੀਚਰਾਂ ਦੀ ਮਿਲਣੀ ਹੋਊਗੀ ਤੇ ਉਹਦੇ ਵਿੱਚ ਜਿਹੜਾ ਪੜ੍ਹਾਈ ਦਾ ਲੇਖਾ ਜੋਖਾ ਕੀਤਾ ਜਾਊਗਾ। ਪਰ ਬਾਅਦ ਵਿੱਚ DEO ਵੱਲੋਂ ਦੁਬਾਰਾ ਪੱਤਰ ਜਾਰੀ ਕਰ ਦਿੱਤਾ ਕਿ 15 ਤਰੀਕ ਨੂੰ ਜਿਹੜੇ ਮੁੱਖ ਅਧਿਆਪਕ ਆ ਉੱਥੇ ਹਾਜ਼ਰ ਰਹਿਣਗੇ ਤੇ ਸ਼ਾਮ ਨੂੰ ਜਿਹੜੀ ਪੁਲਿਸ ਫੋਰਸ ਆਵੇਗੀ, ਕਿਉਂਕਿ ਵੱਡੇ ਪੱਧਰ ਤੇ ਰੈਲੀ ਕਰਨੀ ਆ ਤੇ ਕਈ ਸਕੂਲਾਂ ਨੂੰ ਖਾਲੀ ਕਰਵਾਇਆ ਜਾਵੇਗਾ ਤੇ 16 ਤਰੀਕ ਨੂੰ ਛੁੱਟੀ ਕੀਤੀ ਜਾਵੇਗੀ। ਜਿਸ ਦੇ ਸਬੰਧ ਵਿੱਚ ਜਦੋਂ DEO ਪੱਤਰ ਜਾਰੀ ਕੀਤਾ ਤੇ ਉਹ ਪੱਤਰ ਲੀਕ ਹੋਣ ਕਾਰਨ ਕਾਫੀ ਵਿਵਾਦ ਹੋਇਆ। ਲੋਕਾਂ ਨੇ ਉਸ ਦੀ ਵਿਰੋਧਤਾ ਕੀਤੀ, ਕਿਉਂਕਿ ਆਮ ਆਦਮੀ ਪਾਰਟੀ ਨੇ ਮੁੱਖ ਏਜੰਡਾ ਰੱਖਿਆ ਸੀ ਕਿ ਐਜੂਕੇਸ਼ਨ ਨੂੰ ਅਸੀਂ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ। ਤੇ ਇਸ ਤੋਂ ਬਾਅਦ ਜਦੋਂ ਲੋਕਾਂ ਨੇ ਵਿਰੋਧਤਾ ਕੀਤੀ ਤੇ ਡਿਪਟੀ ਕਮਿਸ਼ਨਰ ਬਠਿੰਡਾ ਵੱਲੋਂ DEO ਨੂੰ ਪੱਤਰ ਜਾਰੀ ਕਰ ਦਿੱਤਾ ਕਿ ਜਿਹੜਾ ਇਹ ਤੁਹਾਨੂੰ ਕਿਸ ਦੇ ਹੁਕਮਾਂ ਤੇ ਤੁਸੀਂ ਪੱਤਰ ਜਾਰੀ ਕੀਤਾ।
ਹਾਲਾਂਕਿ ਇਸ ਗੱਲ ਨੂੰ ਲੈ ਕੇ ਲੋਕਾਂ ਵਿੱਚ ਚਰਚਾ ਵੱਖ-ਵੱਖ ਤਰ੍ਹਾਂ ਦੀ ਆ ਵੀ ਜਿਹੜੇ ਵੱਡੇ ਅਧਿਕਾਰੀ ਆ ਉਹ ਜ਼ਬਾਨੀ ਕਹਿ ਦਿੰਦੇ ਨੇ ਤੇ ਥੱਲੜੇ ਅਧਿਕਾਰੀ ਕੋਲੇ ਇੰਨੀ ਪਾਵਰ ਨਹੀਂ ਹੁੰਦੀ ਕਿ ਉਹ ਵੱਡੇ ਅਧਿਕਾਰੀ ਨੂੰ ਕਹੇ ਵੀ ਸਾਨੂੰ ਲਿਖ ਕੇ ਦਿਓ, ਤੇ ਜਿਸ ਦੀ ਗਾਹੇ ਬਗਾਹੇ ਉਹਨਾਂ ਦੀ ਜਿਹੜੀ ਬਲੀ ਚੜ੍ਹਦੀ ਨਜ਼ਰ ਆਉਂਦੀ ਆ ਜਾਂ ਤਲਵਾਰ ਲਟਕਦੀ ਆ। ਜਿਸ ਦੇ ਸਬੰਧ ਵਿੱਚ ਅੱਜ ਸਾਡੇ ਨਾਲ ਟੀਚਰ ਫਰੰਟ ਦੇ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਜਿਹੜੀ DEO ਨੂੰ ਪੱਤਰ ਜਾਰੀ ਕੀਤਾ ਵੀ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਵੀ 2 ਦਿਨਾਂ 'ਚ ਉਹਨਾਂ ਦਾ ਜਵਾਬ ਦਿਓ, ਉਹਨੂੰ ਕਿਵੇਂ ਦੇਖਦੇ ਹੋ? ਕਿਉਂਕਿ DEO ਨੂੰ ਕਿਸ ਨੇ ਹੁਕਮ ਦਿੱਤੇ ਹੈ? ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਮੈਂ ਅਧਿਆਪਕ ਜਥੇਬੰਦੀ DTF ਤੋਂ ਜ਼ਿਲ੍ਹਾ ਪ੍ਰਧਾਨ ਹਾਂ ਜੀ।
ਰੇਸ਼ਮ ਸਿੰਘ ਜੀ, ਮੈਂ ਪੁੱਛਣਾ ਚਾਹੁੰਦਾ ਵੀ ਜਿਹੜਾ ਇਹ ਮਾਮਲਾ ਆਇਆ, ਪਹਿਲਾਂ DEO ਵੱਲੋਂ ਪੱਤਰ ਜਾਰੀ ਕੀਤਾ ਵੀ 16 ਤਰੀਕ ਨੂੰ ਪੇਰੈਂਟਸ ਮੀਟਿੰਗ ਹੋਊਗੀ, ਮਿਲਣੀ ਹੋਊਗੀ ਤੇ ਲੇਖਾ ਜੋਖਾ ਕੀਤਾ ਜਾਊਗਾ। ਦੂਸਰਾ DEO ਨੇ ਪੱਤਰ ਜਾਰੀ ਕਰ ਦਿੱਤਾ ਵੀ ਸਕੂਲਾਂ 'ਚ ਛੁੱਟੀ ਹੋਊਗੀ, ਸਕੂਲ ਖਾਲੀ ਕਰਾਈ ਜਾਣ, ਪਰ DC ਵੱਲੋਂ ਉਸ ਨੂੰ ਕਾਰਨ ਦੱਸੋ ਨੋਟਿਸ ਤੇ ਜਵਾਬ ਦੇ ਮੰਗ ਲਿਆ, ਜੇ ਜਵਾਬ 2 ਦਿਨਾਂ 'ਚ ਨਾ ਦਿੱਤਾ ਤੇ ਕਾਰਵਾਈ ਕੀਤੀ ਜਾਊਗੀ। ਕਿਵੇਂ ਦੇਖਦੇ ਹੋ?
ਬਿਲਕੁਲ, ਅਸੀਂ ਮਾਨਯੋਗ DC ਸਾਹਿਬ ਦੇ ਜਿਹੜੇ ਇਹ ਨਿਰਦੇਸ਼ ਆ, ਬਿਲਕੁਲ ਇਹ ਗਲਤ ਆ ਜੇ, ਕਿਉਂਕਿ DEOs ਸਾਹਿਬ ਕਦੇ ਵੀ ਐਂ ਆਪਦੇ ਲੈਵਲ 'ਤੇ ਸਕੂਲ ਆ ਉਹ ਬੰਦ ਨਹੀਂ ਕਰਨਗੇ। ਜਿੱਡੀ ਉਹਨਾਂ ਨੂੰ ਪਤਾ ਸੀ ਕਿ PTM meeting ਆ, ਇਸ ਦੀ ਮਹੱਤਤਾ ਵੀ ਆ ਤੇ ਸਿੱਖਿਆ ਮੰਤਰੀ ਤੇ ਮੁੱਖ ਮੰਤਰੀ ਦੇ ਇਹ ਪੋਸਟਰ ਵੀ ਆਏ ਆ ਕਿ PTM ਆ ਜਿਹੜੀ ਇਹਨੂੰ ਮੈਗਾ PTM ਦਾ ਨਾਮ ਦਿੱਤਾ ਹੋਇਆ। ਉਹਨਾਂ ਨੂੰ ਜੇ ਕਿਸੇ ਅਧਿਕਾਰੀ ਨੇ ਨਿਰਦੇਸ਼ ਦਿੱਤੇ ਆ, ਉਹ ਜ਼ਬਾਨੀ ਨਿਰਦੇਸ਼ ਦਿੱਤੇ ਆ। ਪਹਿਲੀ ਗੱਲ ਤਾਂ ਜ਼ਬਾਨੀ ਨਿਰਦੇਸ਼ਾਂ ਦਾ ਅਸੀਂ ਬਿਲਕੁਲ ਵਿਰੋਧ ਕਰਦੇ ਹਾਂ, ਕਿਉਂਕਿ ਜਦੋਂ ਹੀ ਫਿਰ ਇਹ ਕੋਈ ਰੌਲਾ ਪੈ ਜਾਂਦਾ ਉਦੋਂ ਫਿਰ ਛੋਟੇ ਅਧਿਕਾਰੀਆਂ 'ਤੇ ਇਹ ਐਕਸ਼ਨ ਕੀਤੇ ਜਾਂਦੇ ਆ, ਵੱਡਾ ਅਧਿਕਾਰੀ ਆਪਦਾ ਮੱਸ ਬਚਾ ਜਾਂਦਾ, ਉਹ ਨਹੀਂ ਕਹਿੰਦਾ ਕਿ ਮੈਂ ਫੋਨ 'ਤੇ ਇਹ ਕਿਹਾ ਸੀ। ਇਸ ਕਰਕੇ DC ਸਾਹਿਬ ਇਹ ਗੱਲ ਦੀ ਸਹੀ ਪੜਤਾਲ ਕਰਨ ਕਿ ਕਿਹਨਾਂ ਨੇ ਨਿਰਦੇਸ਼ ਦਿੱਤੇ ਗਏ ਆ। DO ਸਾਹਿਬ 'ਤੇ ਐਕਸ਼ਨ ਲੈਣ ਦੇ ਜੇ DC ਸਾਹਿਬ ਹੁਕਮ ਦਿੰਦੇ ਆ, ਇਹ ਬੜਾ ਮੰਦਭਾਗਾ, ਕਿਉਂਕਿ DO level ਜਿੰਨਾ ਕੁ ਸਾਨੂੰ ਪਤਾ ਕਿ ਇਹ ਸਿੱਖਿਆ ਅਧਿਕਾਰੀ ਆ ਜਿਹੜੇ, ਉਹ ਆਪਦੇ ਲੈਵਲ 'ਤੇ ਏਡੀ ਵੱਡਾ ਸਟੈਪ ਆ ਜਿਹੜਾ ਸਕੂਲ ਬੰਦ ਕਰਨ ਦਾ ਸਟੈਪ ਆ, ਉਹ ਕਦੇ ਵੀ ਨਹੀਂ ਲੈ ਸਕਦੇ।
ਕੀ ਕਾਰਨ ਆ ਵੀ DEO ਨੂੰ ਜੇ ਕਿਸੇ ਵੀ ਅਧਿਕਾਰੀ ਨੇ ਜਾਂ ਰਾਜਨੀਤਿਕ ਲੀਡਰ ਨੇ ਜਾਂ ਸਰਕਾਰ ਨੇ ਕਹਿ ਦਈਏ ਜ਼ੁਬਾਨੀ ਹੁਕਮ ਦੇ ਦਿੱਤੇ, ਤੇ ਉਹ ਕਿਉਂ ਨਹੀਂ ਕਹਿੰਦੇ ਵੀ ਸਾਨੂੰ ਲਿਖਤੀ 'ਚ ਤੁਸੀਂ ਆਰਡਰ ਕਰੋ?
ਦਰਅਸਲ DO ਆ ਜਿਹੜੀ, ਇਹ ਵੀ ਇੱਕ ਪੋਲੀਟੀਕਲ ਪੋਸਟ ਆ। ਇਸ ਕਰਕੇ ਜਿਹੜੀ ਪੋਸਟ 'ਤੇ ਉਹ ਬੈਠੇ ਆ ਤਾਂ ਉਹਨਾਂ ਪੋਲੀਟੀਕਲ ਬੰਦਿਆਂ ਦੀਆਂ ਬਹੁਤ ਜੀ ਹਜ਼ੂਰੀਆਂ ਤੇ ਉਹਨਾਂ ਦੀ ਗੁਲਾਮੀ ਕਲਾਮੀ ਕਰਨੀ ਪੈਂਦੀ ਆ, ਇਹ ਕਰਦੇ ਆ। ਹਾਲਾਂਕਿ ਕਿਸੇ ਵੀ ਅਧਿਕਾਰੀ ਕੋਲੇ ਜੇ ਉਹ ਆਪਦੀ ਸੀਨੀਅਰਟੀ ਲੈਵਲ 'ਤੇ ਆਇਆ ਜਾਂ ਜੇ ਸੀਨੀਅਰਟੀ ਲੈਵਲ 'ਤੇ ਨਹੀਂ ਵੀ ਆਇਆ, ਉਹਦੇ ਕੋਲੇ ਰਾਈਟ ਆ ਕਿ ਉਹ ਮਾਨਯੋਗ ਉੱਪਰਲਾ ਜਿਹੜਾ ਜੋ ਵੀ ਉਹਦੇ ਕੋਲ ਅਥਾਰਟੀ ਆ, ਉਹਦੇ ਤੋਂ ਉਹ ਰਿਟਨ ਮੰਗ ਸਕਦਾ ਵੀ ਜਾਂ ਤਾਂ ਮੈਨੂੰ ਰਿਟਨ ਭੇਜੋ ਜੀ, ਨਹੀਂ ਰਿਟਨ ਤਾਂ ਮੈਨੂੰ ਘੱਟੋ ਘੱਟ ਮੋਬਾਇਲ 'ਤੇ ਮੈਸੇਜ ਲਿਖ ਕੇ ਭੇਜੋ, ਤਾਂ ਜੋ ਮੈਂ ਇਹ ਕਹਿ ਸਕਾਂ ਭਵਿੱਖ ਦੇ ਵਿੱਚ ਕਿ ਇਹ ਆਰਡਰ ਇਹਨਾਂ ਦੇ ਹੋਏ ਆ। ਪਰ ਹਾਲਤ ਇਹ ਆ ਕਿ ਕੋਈ ਵੀ ਜਿਹੜਾ ਜੂਨੀਅਰ ਅਧਿਕਾਰੀ ਆ, ਉਹ ਆਪਣੇ ਉੱਪਰਲੇ ਬੌਸ ਨੂੰ ਇਹ ਗੱਲ ਕਰਨ ਦੀ ਹਿੰਮਤ ਹੀ ਨਹੀਂ ਰੱਖਦਾ, ਖਾਸ ਕਰਕੇ ਪੋਲੀਟੀਕਲ ਲੋਕਾਂ ਨੂੰ। ਪੋਲੀਟੀਕਲ ਲੋਕਾਂ ਨੂੰ ਤਾਂ ਐਂ ਆ ਵੀ ਇਹ ਜਦੋਂ ਕਿਸੇ ਅਫਸਰ ਕੋਲੇ ਫੋਨ ਆ ਜਾਂਦਾ ਤਾਂ ਇਹ 2 ਫੁੱਟ ਉੱਚਾ ਬੁੜਕ ਕੇ ਜਾਣੀ ਕਿ ਫੋਨ ਸੁਣਦੇ ਆ, ਇਹੋ ਜਿਹੀ ਹਾਲਤ ਆ, ਕਿਉਂਕਿ ਉਹਨਾਂ ਦੇ ਰਹਿਮੋ ਕਰਮ 'ਤੇ ਇਹ ਕੁਰਸੀਆਂ ਉਹਨਾਂ ਦੀਆਂ ਬਚੀਆਂ ਹੁੰਦੀਆਂ। ਇਸ ਕਰਕੇ ਜੇ ਕੋਈ ਵੀ ਅਧਿਕਾਰੀ ਜਾਂ ਪੋਲੀਟੀਕਲ ਬੰਦਾ ਉੱਪਰੋਂ ਆਰਡਰ ਕਰਦਾ, ਇਹ DEO ਨੂੰ ਜਾਂ ਅਧਿਕਾਰੀਆਂ ਨੂੰ ਇਹ ਮੰਗਣਾ ਚਾਹੀਦਾ ਰਿਟਨ। ਇਹ ਸਾਡੀ ਜ਼ੋਰਦਾਰ ਉਹਨਾਂ ਨੂੰ ਸੁਝਾਅ। ਅਸੀਂ ਅਧਿਆਪਕ ਜਥੇਬੰਦੀ ਵੱਲੋਂ ਸਰਕਾਰ ਨੂੰ ਤੇ ਵਿਭਾਗ ਨੂੰ ਇਹ ਬੇਨਤੀ ਕਰਦੇ ਹਾਂ, ਚੇਤਾਵਨੀ ਵੀ ਆ ਕਿ ਜ਼ਰੂਰ ਇਹ ਪ੍ਰੋਸੈਸ ਅਪਣਾਇਆ ਜਾਵੇ। ਜੇ ਕੋਈ ਗੱਲ ਲਾਗੂ ਕਰਾਉਣੀ ਆ, ਸਕੂਲ ਬੰਦ ਕਰਾਉਣ ਵਾਲਾ ਕਿੱਡਾ ਵੱਡਾ ਸਟੈਪ ਸੀ, ਤਾਂ ਜ਼ਰੂਰ ਉਹ ਰਿਟਨ ਆ ਜਿਹੜਾ ਜ਼ਰੂਰ ਉਹ ਪੱਤਰ ਜਾਰੀ ਕਰਨਾ ਚਾਹੀਦਾ ਸੀ ਉਹਨਾਂ ਨੂੰ।
ਜਿਹੜੀ PTM ਦੀ ਤੁਸੀਂ ਗੱਲ ਕੀਤੀ ਹੈ ਵੀ ਸਰਕਾਰ ਵੱਲੋਂ ਪੇਰੈਂਟਸ ਮੀਟਿੰਗ ਰੱਖੀ ਗਈ ਸੀ ਤੇ ਹੁਣ ਉਹਨੂੰ ਕੈਂਸਲ ਕਰਤਾ, ਐਜੂਕੇਸ਼ਨ ਤੇ ਕਿੰਨਾ ਕੁ ਜ਼ਰੂਰੀ ਹੁੰਦਾ ਐਜੂਕੇਸ਼ਨ ਦੇ ਮਾਮਲੇ ਵਿੱਚ ਬੱਚਿਆਂ ਦੀ ਜਾਂ ਮਾਪਿਆਂ ਦੀ ਤੇ ਜਾਂ ਟੀਚਰਾਂ ਦੀ ਮਿਲਣੀ ਨੂੰ ਕਿਵੇਂ ਦੇਖਦੇ ਹੋ?
ਕਿਸੇ ਵੀ ਵਿਦਿਆਰਥੀ ਬਾਰੇ ਉਹਦੇ ਮਾਪਿਆਂ ਨੂੰ ਘੱਟੋ ਘੱਟ ਜ਼ਰੂਰ ਪਤਾ ਹੋਣਾ ਚਾਹੀਦਾ। ਅਧਿਆਪਕਾਂ ਨੂੰ ਵੱਧ ਪਤਾ ਹੁੰਦਾ, ਜੇ ਮਾਪਿਆਂ ਨੂੰ ਨਾ ਪਤਾ ਹੋਵੇ ਤਾਂ ਇਹ ਐਜੂਕੇਸ਼ਨ ਇੱਕ ਨਾ ਇਹੋ ਜਿਹੀ ਕੜੀ ਆ, ਇਹ 'ਚ ਤਿੰਨ ਧਿਰਾਂ ਮੁੱਖ ਆ। ਇੱਕ ਅੱਵਲ ਤਾਂ ਚਾਰ ਧਿਰਾਂ ਮੁੱਖ ਆ: ਅਧਿਆਪਕ, ਸਿੱਖਿਆ ਵਿਭਾਗ, ਵਿਦਿਆਰਥੀ ਤੇ ਮਾਪੇ। ਵਿਦਿਆਰਥੀ ਮੇਨ ਜਾਣੀ ਕਿ ਚੂਲ ਆ ਕਿਸੇ ਵੀ ਐਜੂਕੇਸ਼ਨ ਸਿਸਟਮ ਦੀ। ਜੇ ਇਹਨਾਂ ਦੇ ਵਿੱਚੋਂ ਕੋਈ ਵੀ ਜ਼ਿੰਮੇਵਾਰੀ ਚੌਥ ਚਾਰਾਂ ਦੇ ਵਿੱਚੋਂ ਨਹੀਂ ਨਿਭਾ ਰਿਹਾ ਤਾਂ ਉੱਥੇ ਹੀ ਇਹ ਗੜਬੜਾ ਜਾਂਦਾ ਸਿਸਟਮ। ਜੇ ਵਿਦਿਆਰਥੀਆਂ ਨੂੰ ਮਾਪਿਆਂ ਬਾਰੇ ਨਹੀਂ ਦੱਸਿਆ ਜਾਂਦਾ ਤਾਂ ਇਹ ਬਹੁਤ ਵੱਡਾ ਗੈਪ ਰਹਿ ਜਾਂਦਾ। ਇਸ ਕਰਕੇ ਵਿਦਿਆਰਥੀਆਂ ਤੇ ਅਧਿਆਪਕ ਮਿਲਣੀ ਆ ਜਿਹੜੀ, ਮਾਪੇ ਅਧਿਆਪਕ ਮਿਲਣੀ ਆ, ਇਹਦੀ ਇੰਪੋਰਟੈਂਸ ਬਹੁਤ ਆ। ਇਹਦੀ ਇੰਪੋਰਟੈਂਸ ਨੂੰ ਵੇਖਦੇ ਹੋਏ ਇਹ ਮੀਟਿੰਗਾਂ ਰੱਖੀਆਂ ਜਾਂਦੀਆਂ। ਸਰਕਾਰ ਤਾਂ ਸਮਾਂ ਥੋੜ੍ਹੇ ਥੋੜ੍ਹੇ ਪੈਸੇ ਵੀ ਭੇਜ ਰਹੀ ਆ ਕਿ ਉਹਨਾਂ ਨੂੰ ਚਾਹ ਪਿਆਓ, ਉਹਨਾਂ ਨੂੰ ਸਨੈਕਸ ਵਗੈਰਾ ਖਵਾਓ, ਪਰ ਜੇ ਸਰਕਾਰ ਇੱਕ ਪਾਸੇ ਇੰਨਾ ਜ਼ੋਰ ਲਾ ਰਹੀ ਆ ਤੇ ਦੂਜੇ ਪਾਸੇ ਸਕੂਲ ਬੰਦ ਕਰਨ ਵਾਲਾ ਸਟੈਪ ਲੈ ਰਹੀ ਆ, ਤਾਂ ਉਹ ਕਿਹੜਾ ਅਧਿਕਾਰੀ ਆ ਜਿਹੜਾ ਇੰਨੀ ਹਿੰਮਤ ਕਰ ਰਹੇ ਆ? ਇਹ ਪੜਤਾਲ ਦਾ ਮਾਮਲਾ, ਇਹ ਪੜਤਾਲ ਕਰਕੇ ਜ਼ਰੂਰ ਐਕਸ਼ਨ ਲੈਣਾ ਚਾਹੀਦਾ।
ਕਿਵੇਂ ਦੇਖਦੇ ਹੋ, ਪਿਛਲੇ ਦਿਨੀ ਵੀ ਡਿਪਟੀ ਕਮਿਸ਼ਨਰ ਬਠਿੰਡਾ ਵੱਲੋਂ ਮੁੱਖ ਖੇਤੀਬਾੜੀ ਅਫਸਰ ਦੀ ਇਹ ਜਿਹੜੀ ਆਡੀਓ ਸਾਹਮਣੇ ਆਈ ਸੀ, MLA ਨਾਲ ਗੱਲਬਾਤ ਹੋਈ ਸੀ, ਉਹ ਕਹਿੰਦੇ ਡਿਪਟੀ ਕਮਿਸ਼ਨਰ ਬਠਿੰਡਾ ਨੇ ਕਾਰਡ ਤੇ ਜਿਹੜਾ ਨਾਮ MLA ਦਾ ਛਪਿਆ ਸੀ, ਯਾਨੀ ਪਹਿਲਾਂ ਛਪ ਚੁੱਕਿਆ ਸੀ, ਫਿਰ ਕਟਵਾ ਕੇ ਦੁਬਾਰਾ ਛਪਵਾਇਆ ਸੀ। ਦੂਜੀ ਘਟਨਾ ਹੋ ਗਈ, ਕਿਵੇਂ ਦੇਖਦੇ ਹੋ?
ਦਰਅਸਲ ਆਮ ਆਦਮੀ ਪਾਰਟੀ ਦਾ ਜਿਹੜਾ ਏਜੰਡਾ ਸੀ ਕਿ ਅਸੀਂ ਬਹੁਤ ਦੂਜਿਆਂ ਨਾਲੋਂ ਬਦਲਵੇਂ ਹੋਵਾਂਗੇ, ਫੇਅਰ ਚੱਲਾਂਗੇ, ਅਸੀਂ ਕੋਈ VIP culture ਦਾ ਸ਼ਿਕਾਰ ਨਹੀਂ ਹੋਵਾਂਗੇ। ਪਰ ਇਹ VIP culture ਇੱਕ ਅਜਿਹੀ ਫੀਮ ਆ, ਇਹਦਾ ਨਸ਼ਾ ਇਹੋ ਜਿਹਾ ਵੀ ਇਹ ਬਹੁਤ ਛੇਤੀ ਛੱਡਿਆ ਨਹੀਂ ਜਾ ਸਕਦਾ। ਬਹੁਤ ਡੈਡੀਕੇਟਡ ਬੰਦੇ ਆ ਜਿਹੜੇ ਇਹਨੂੰ ਛੱਡ ਸਕਦੇ ਆ। ਆਮ ਆਦਮੀ ਪਾਰਟੀ ਵੀ ਉਹੀ ਕਾਂਗਰਸੀ ਅਕਾਲੀਆਂ ਵਾਲੇ ਤਰਜੀਹਾਂ ਤੇ ਚੱਲ ਪਈ ਆ। ਇਹਨਾਂ ਨੇ ਵੀ ਉਹੀ ਲੱਛਣ ਆ ਜਿਹੜੇ ਉਹ ਫੜੇ ਹੋਏ ਆ, ਆਪਦੀ ਜਾਣੀ ਕਿ ਪੋਲੀਟੀਕਲ ਅਚੀਵਮੈਂਟ ਆ ਉਹਨੂੰ ਵੱਧ ਕਰਨਾ। ਇਸ ਕਰਕੇ ਉਹ ਇਹ ਜਿਹੜੀਆਂ ਪ੍ਰੋਬਲਮ ਆ, ਥੱਲੇ ਲੋਕਾਂ 'ਚ ਤਾਂ ਐਂ ਦਿਖਾਉਣਾ ਕਿ ਅਸੀਂ VIP culture ਦੇ ਸ਼ਿਕਾਰ ਨਹੀਂ ਆ, ਪਰ ਰੀਅਲ ਦੇ ਵਿੱਚ ਅੰਦਰ ਜਿਹੜੀ ਅੱਗ ਬਲਦੀ ਆ VIP culture ਦੀ, ਉਹ ਅੱਗ ਨੂੰ ਸ਼ਾਂਤ ਕਰਨ ਵਾਸਤੇ ਉਹ ਧੁਰਲੀਆਂ ਮਾਰਦੇ ਆ। ਇਸ ਕਰਕੇ ਇਹ ਸਮੱਸਿਆਵਾਂ ਤਾਂ ਹੀ ਪੈਦਾ ਹੋ ਰਹੀਆਂ।
ਹੁਣ DEO ਦੇ ਖਿਲਾਫ ਜੇ ਜ਼ਬਾਨੀ ਹੁਕਮ ਆਏ ਹੋਏ ਤਾਂ ਨੈਚੁਰਲੀ ਗੱਲ ਆ ਵੀ ਉਹਦੇ ਖਿਲਾਫ ਕਾਰਵਾਈ ਹੋਊਗੀ, ਕਿਉਂਕਿ ਸਬੂਤ ਉਹਦੇ ਕੋਲੇ ਹੋਣੇ ਵੀ ਨਹੀਂ ਤੇ ਜੇ ਅਧਿਕਾਰੀ ਨੇ ਕਿਸੇ ਨੇ ਉੱਪਰਲੇ ਨੇ ਕਿਹਾ ਵੀ ਹੋਇਆ ਤਾਂ ਉਹ ਕਹਿ ਵੀ ਨਹੀਂ ਸਕਦਾ। DEO ਦੇ ਖਿਲਾਫ ਜੇ ਕਾਰਵਾਈ ਹੁੰਦੀ ਹੈ, ਕਿਵੇਂ ਦੇਖਦੇ ਹੋ?
DEO ਸਾਹਿਬ ਜੇ ਇਹ ਗੱਲ ਜ਼ਬਾਨੀ ਮੰਨ ਲਓ ਉਹਨਾਂ ਤੇ ਕਾਰਵਾਈ ਹੁੰਦੀ ਹੈ ਤਾਂ ਉਹ ਕਹਿਣ, ਜ਼ੋਰਦਾਰ ਕਹਿਣਾ ਚਾਹੀਦਾ ਕਿ ਸਾਨੂੰ ਫਲਾਣੇ ਅਧਿਕਾਰੀ ਦੇ ਹੁਕਮ ਆਏ ਸੀਗੇ। ਜੇ ਉਹਨਾਂ ਨੇ ਆਪਦੇ ਲੈਵਲ ਤੇ ਕੀਤਾ ਇਹ, ਪਰ ਮੇਰਾ ਅੰਦਾਜ਼ਾ ਨਹੀਂ ਹੈ ਕੋਈ ਆਪਦੇ ਲੈਵਲ ਤੇ ਸਕੂਲ ਬੰਦ ਕਰਨ ਵਾਲਾ ਸਟੈਪ ਨਹੀਂ ਲੈ ਸਕਦੇ। ਜੇਕਰ ਉਹ ਧੜੱਲੇ ਨਾਲ ਕਹਿਣ, ਜੇਕਰ ਫਿਰ ਵੀ ਜਾਣੀ ਕਿ ਅਧਿਕਾਰੀ ਇਸ ਗੱਲ ਤੇ ਐਕਸ਼ਨ ਲੈਂਦੇ ਆ DEO ਤੇ, ਸਾਡੇ ਸਿੱਖਿਆ ਵਿਭਾਗ ਦੇ ਵਿੱਚ ਇੱਕ ਵੱਡੀ ਜਾਣੀ ਕਿ ਖਲਲ ਪੈਦਾ ਕਰਨ ਵਾਲੀ ਗੱਲ ਆ। ਇਸ ਅਸੀਂ ਜਥੇਬੰਦੀ ਵੱਲੋਂ ਜੇ ਕਿਸੇ ਵੀ ਅਧਿਕਾਰੀ ਨੇ, ਕਿਉਂਕਿ ਅਸੀਂ ਭਾਵੇਂ ਪ੍ਰਾਇਮਰੀ ਅਧਿਆਪਕ ਤੋਂ ਲੈ ਕੇ ਇੱਕ ਪ੍ਰਿੰਸੀਪਲ ਤੱਕ ਨੂੰ ਰਿਪਰੈਜ਼ੈਂਟ ਕਰਦੇ ਹਾਂ, ਸਾਡੀ DTF ਜਥੇਬੰਦੀ ਕਿਸੇ ਵੀ ਪ੍ਰਾਇਮਰੀ ਅਧਿਆਪਕ ਤੋਂ ਲੈ ਕੇ ਪ੍ਰਿੰਸੀਪਲ ਤੱਕ ਜੇ ਕੋਈ ਆਂਚ ਆਉਂਦੀ ਆ, ਅਸੀਂ ਉਹਦੇ ਨਾਲ ਖੜ੍ਹਦੇ ਹਾਂ। ਪਰ DEOs ਵੀ ਇੱਕ ਪ੍ਰਿੰਸੀਪਲ ਕਾਡਰ ਦੇ ਵਿੱਚੋਂ ਗਏ ਆ। ਜੇਕਰ ਉਹਨਾਂ ਨਾਲ ਇੱਕ ਨਜਾਇਜ਼ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਆ ਤਾਂ ਅਸੀਂ ਵਿਭਾਗ ਦੇ ਖਿਲਾਫ ਤੇ ਜਿਹੜਾ ਸਰਕਾਰ ਆ ਜਾਂ ਜਿਹੜਾ ਵੀ ਸਰਕਾਰ ਦਾ ਅਧਿਕਾਰੀ ਉਹਨਾਂ ਦੇ ਖਿਲਾਫ ਇਹ ਸਟੈਪ ਲਊਗਾ, ਅਸੀਂ ਉਹਦੀ ਜ਼ੋਰਦਾਰ ਨਿਖੇਧੀ ਕਰਾਂਗੇ। ਜਿਹੇ ਜਿਹਾ DEO ਸਾਹਿਬ ਸਟਰਗਲ ਕਰਨਗੇ, ਅਸੀਂ ਉਹਨਾਂ ਦਾ ਸਹਿਯੋਗ ਵੀ ਕਰਾਂਗੇ।
ਸੋ ਇਹ ਸਨ DTF ਦੇ ਜਿਹੜੇ ਆਗੂ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਗੱਲ ਕਹੀ ਆ ਵੀ ਭਾਵੇਂ ਕਿ ਉਹਨਾਂ ਦੇ DEO ਨਾਲ ਆਪਣੀਆਂ ਮੰਗਾਂ ਨੂੰ ਲੈ ਕੇ ਜਾਂ ਜਿਹੜੇ ਹੋਰ ਮੰਗਾਂ ਹੁੰਦੀਆਂ ਉਹਨਾਂ ਨੂੰ ਲੈ ਕੇ ਮਤਭੇਦ ਰਹਿੰਦੇ ਨੇ ਤੇ ਉਹ ਅਕਸਰ ਰੋਸ ਪ੍ਰਦਰਸ਼ਨ ਵੀ DEO ਦੇ ਖਿਲਾਫ ਕਰਦੇ ਰਹਿੰਦੇ ਨੇ, ਪਰ ਇਸ ਮਾਮਲੇ 'ਚ ਉਹਨਾਂ ਨੇ ਕਿਹਾ ਕਿ ਅਗਰ ਜ਼ਬਾਨੀ ਹੁਕਮਾਂ ਦੇ ਮਾਮਲੇ ਵਿੱਚ DEO ਦੇ ਖਿਲਾਫ ਕਾਰਵਾਈ ਹੁੰਦੀ ਹੈ, ਔਰ ਪਹਿਲਾਂ ਉਹਨਾਂ ਨੇ ਇਹ ਕਿਹਾ ਕਿ DEO ਸਾਹਿਬ ਨੂੰ ਅਗਰ ਕਿਸੇ ਵੀ ਅਧਿਕਾਰੀ ਨੇ ਜ਼ਬਾਨੀ ਕੋਈ ਹੁਕਮ ਦਿੱਤੇ ਆ ਤਾਂ ਉਹ DEO ਸਾਹਿਬ ਨੂੰ ਸਾਹਮਣੇ ਆ ਕੇ ਕਹਿਣਾ ਚਾਹੀਦਾ ਵੀ ਉਸ ਅਧਿਕਾਰੀ ਨੇ ਜਾਂ ਰਾਜਨੀਤਿਕ ਲੀਡਰ ਨੇ ਦਿੱਤੇ ਆ। ਅਗਰ ਉਹ ਕਹਿੰਦੇ ਵੀ ਜੇ ਫੇਰ ਵੀ ਉਹਨਾਂ ਦੇ ਖਿਲਾਫ ਕਾਰਵਾਈ ਹੁੰਦੀ ਹੈ ਤਾਂ ਅਸੀਂ DEO ਸਾਹਿਬ ਦੇ ਹੱਕ ਵਿੱਚ ਖੜਾਂਗੇ ਤੇ ਹਾਅ ਦਾ ਨਾਅਰਾ ਵੀ ਮਾਰਾਂਗੇ। ਹੋਰ ਸ਼ਹਿਰ ਵਾਸੀਆਂ ਦਾ ਜਾਂ ਲੋਕਾਂ ਦਾ ਕੀ ਕਹਿਣਾ ਹੈ ਇਸ ਮਾਮਲੇ ਵਿੱਚ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਤਾਂ ਇਹ ਕਹੂੰਗਾ ਕਿ ਜਿਹੜੀ 17 ਤਰੀਕ ਨੂੰ ਰੈਲੀ ਹੋ ਰਹੀ ਹੈ, ਜਿਹੜੀ ਕਿ ਸਰਕਾਰ ਬੌਖਲਾਹਟ ਦੇ ਵਿੱਚ ਹੈ ਵੀ ਉੱਥੇ ਇਕੱਠ ਨਹੀਂ ਹੋਣਾ, ਕਿਉਂਕਿ ਪਿਛਲੀਆਂ ਰੈਲੀਆਂ ਦੇ ਵਿੱਚ ਵੀ ਆਮ ਲੋਕਾਂ ਦਾ ਮੁਹਾਨ ਹੈ ਜਿਹੜਾ ਉਹ ਮੋਹ ਭੰਗ ਹੋ ਚੁੱਕਿਆ ਹੈ, ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜਾ ਉਹਨਾਂ ਦੇ ਕੇਡਰ ਦਾ ਖੁਦ ਦਾ। ਉਹਦੇ 'ਚ ਪ੍ਰਸ਼ਾਸਨ ਦੀਆਂ ਜਿਹੜੀਆਂ ਹੈਗੀਆਂ ਬਹੁਤ ਵੱਡੀਆਂ ਜਿਹੜੀਆਂ ਜ਼ਿੰਮੇਵਾਰੀਆਂ ਪ੍ਰਸ਼ਾਸਨ ਨਿਭਾ ਰਿਹਾ, ਜੋ ਪੋਲੀਟੀਕਲ ਲੋਕਾਂ ਨੇ ਨਿਭਾਉਣੀਆਂ ਹੁੰਦੀਆਂ, ਜਿਹਦੇ ਵਾਸਤੇ ਸਰਕਾਰ ਚੁਣੀ ਜਾਂਦੀ ਹੈ। ਪਰ ਬਠਿੰਡੇ ਦੇ ਵਿੱਚ ਮੈਂ ਉਲਟ ਦੇਖਿਆ ਕਿ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ, ਜਿਹੜਾ DC ਹੈ, ਡਿਪਟੀ ਕਮਿਸ਼ਨਰ ਆ, DM ਹੈ, ਉਹ ਹੀ ਸਾਰੀਆਂ ਇੱਥੋਂ ਸੇਵਾਵਾਂ ਨਿਭਾ ਰਿਹਾ ਹੈ, ਜਿਹਦੇ ਅਧੀਨ ਜਿਹੜਾ ਪਿਛਲੇ ਸਕੂਲਾਂ ਦੇ ਵਿੱਚ DEO ਨੂੰ ਜ਼ਬਾਨੀ ਆਰਡਰ ਕੀਤੇ ਗਏ, ਇਹ ਤਾਂ ਹੋ ਹੀ ਨਹੀਂ ਸਕਦਾ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਾ ਹੋਏ ਹੋਣ। ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਜ਼ਬਾਨੀ ਕਰ ਦਿੱਤੇ ਗਏ। ਹੁਣ ਜਦੋਂ ਰੌਲਾ ਪੈ ਗਿਆ, ਉਸ ਗੱਲ ਬਾਹਰ ਆ ਗਈ ਵੀ ਸਕੂਲਾਂ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਪੇਪਰ ਮੂਹਰੇ ਨੇੜੇ ਹੈ ਤੇ ਸਕੂਲਾਂ ਦੇ ਵਿੱਚ ਫੋਰਸਾਂ ਠਹਿਰਾਈਆਂ ਜਾਣ ਰੈਲੀ ਵਾਲੀਆਂ, ਤਾਂ ਇਹ ਜਦੋਂ ਗੱਲ ਆ ਗਈ ਤਾਂ ਹੁਣ DC ਸਾਹਿਬ ਨੇ ਆਪਦਾ ਖਹਿੜਾ ਛਡਾਉਣਾ ਸੀ। ਹੁਣ DEO ਨੂੰ ਨੋਟਿਸ ਜਾਰੀ ਕਰਤਾ ਵੀ ਮੈਂ ਪੱਲਾ ਝਾੜ ਗਿਆ, ਹੁਣ DEO ਨੂੰ ਵੀ ਤੂੰ ਕਿਉਂ ਜਾਰੀ ਕੀਤੇ? ਕਿਉਂਕਿ ਜੇ DEO ਨੂੰ, ਕਿਉਂਕਿ ਜਿਹੜੀ ਰੈਲੀ ਕਰਾ ਰਹੇ ਆ, ਰੈਲੀ ਦੀ ਜਗ੍ਹਾ ਦੀ ਜਿਹੜਾ ਨਿਰੀਖਣ ਕੀਤਾ ਉਹ ਖੁਦ DC ਨੇ ਕਰਿਆ। ਸਾਰਾ ਕੁਝ DC ਸਾਹਿਬ ਦੇ ਹੱਥ 'ਚ ਹੈ, DC ਸਾਹਿਬ ਕਮਾਂਡ ਕਰ ਰਹੇ ਆ ਉਹਦੀ। ਤਾਂ ਫਿਰ ਜਦੋਂ DC ਸਾਹਿਬ ਕਮਾਂਡ ਕਰ ਰਹੇ ਆ ਤੇ ਫਿਰ DC ਸਾਹਿਬ ਨੇ ਆਰਡਰ ਦਿੱਤੇ ਹੋਣਗੇ ਫੋਰਸਾਂ ਨੂੰ ਠਹਿਰਾਉਣ ਵਾਸਤੇ, ਤੇ ਹੁਣ ਮੁੱਕਰ ਜਾਣਾ ਇਹ DC ਸਾਹਿਬ ਵਾਸਤੇ ਬਹੁਤ ਮਾੜੀ ਗੱਲ ਆ। ਜਿਵੇਂ ਪਹਿਲਾਂ ਵੀ ਖੇਤੀਬਾੜੀ ਜਿਹੜਾ ਇੱਥੇ ਵਿਭਾਗ ਦੇ ਵਿੱਚ ਜਦੇ ਮੇਲਾ ਲੱਗਦਾ ਹੈ, ਉੱਥੇ ਜਿਹੜਾ ਅਮਿਤ ਰਤਨ ਦਾ ਉੱਥੋਂ ਦੇ ਪ੍ਰਸ਼ਾਸਨ ਵੱਲੋਂ ਨਾਂ ਛਪਾਇਆ ਜਾਣਾ, ਬਾਅਦ ਦੇ ਵਿੱਚ DC ਸਾਹਿਬ ਨੇ ਮਤਲਬ ਉਹਨੂੰ ਉੱਥੇ ਨਾ ਉਸ ਦੀ ਦੇਣਾ, ਤਾਂ ਬਾਅਦ ਦੇ ਵਿੱਚ ਪੱਲਾ ਝਾੜ ਲੈਣਾ ਕਿ ਵੀ ਮੈਂ ਤਾਂ ਇਹ ਗੱਲ ਕਹੀ ਨਹੀਂ ਉੱਥੇ ਵੀ ਇਹ ਕਿਸੇ ਨੂੰ ਨਾ ਕਹੋ। ਇਹ ਮਤਲਬ ਉੱਥੋਂ ਦੇ ਜਿਹੜਾ ਖੇਤੀਬਾੜੀ ਵਿਭਾਗ ਦੇ ਕਰਮਚਾਰੀਆਂ ਤੇ ਵਿਭਾਗੀ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਇਹ ਪੁੱਛਣਾ ਚਾਹੁੰਦਾ ਵੀ ਜਾਂ ਤਾਂ DC ਸਾਹਿਬ ਇਹ ਦੱਸਣ ਵੀ ਮੇਰੀ DM ਹੈ, ਮੈਂ ਜ਼ਿਲ੍ਹੇ ਦਾ, ਮੇਰੀ ਜ਼ਿਲ੍ਹੇ ਦੇ ਸਾਰੇ ਸੰਬੰਧਿਤ ਅਫਸਰਾਂ ਤੇ ਕੋਈ ਪਕੜ ਹੀ ਨਹੀਂ। ਜੇ ਪਕੜ ਹੈਗੀ ਆ ਉਹਨਾਂ ਦੀ ਤਾਂ ਫਿਰ ਉਹ ਜ਼ਿੰਮੇਵਾਰ DC ਆ। ਕਿਤੇ DEO ਤੇ ਪੱਲਾ ਝਾੜ ਦੇਣਾ, ਕਿਤੇ ਖੇਤੀਬਾੜੀ ਚੀਫ ਤੇ ਪੱਲੜਾ ਝਾੜ ਦੇਣਾ, ਕਦੇ ਕਿਸੇ ਪੁਲਿਸ ਵਾਲੇ ਤੇ ਪੱਲੜਾ ਝਾੜ ਦੇਣਾ, ਇਹ ਗੱਲਾਂ ਵਧੀਆ ਨਹੀਂ ਹੈਗੀਆਂ। DC ਸਾਹਿਬ, ਤੁਸੀਂ ਜ਼ਿਲ੍ਹੇ ਦੇ DM ਹੋ, ਤੁਸੀਂ ਆਪ ਦੀ ਜੋ ਤੁਸੀਂ ਪਾਵਰ ਹੈ ਉਹਨੂੰ ਜੇਕਰ ਇਸਤੇਮਾਲ ਕਰਦੇ ਹੋ ਤਾਂ ਉਹਦੀ ਜਵਾਬਦੇਹੀ ਤੁਹਾਡੀ ਹੈ ਨਾ। ਦੂਜੇ ਅਫਸਰਾਂ ਨੂੰ ਤੁਸੀਂ ਜਿਹੜਾ ਹੈ ਉਹ ਸੂਲੀ ਤੇ ਚੜਾ ਕੇ ਟੰਗ ਦਿੰਦੇ ਹੋ, ਇਹ ਗੱਲ ਮਾੜੀ ਗੱਲ ਹੈ। ਤੇ ਸਾਨੂੰ ਪੂਰੀ ਹੈਗਾ ਕਿ ਹੁਣ DEO ਨੂੰ ਟੰਗ ਦੇਣਗੇ ਵੀ ਤੂੰ ਕਿਉਂ ਸਕੂਲ ਉਹ ਕਰੇ। ਰੈਲੀ ਆਮ ਆਦਮੀ ਪਾਰਟੀ ਦੀ, ਪ੍ਰਬੰਧਕ DC, ਤੇ DC ਨੇ ਫੋਰਸਾਂ ਠਹਿਰਾਉਣੀਆਂ ਤੇ ਇਹਦੇ ਚ DEO ਨੂੰ ਬਲੀ ਦਾ ਬੱਕਰਾ ਬਣਾ ਦੇਣਾ ਹੁਣ ਉਹਨੂੰ ਵੀ ਤੇਰੀ ਵਿਭਾਗੀ ਕਾਰਵਾਈ ਹੋਊਗੀ। DC ਸਾਹਿਬ, ਇਸ ਤਰ੍ਹਾਂ ਨਹੀਂ ਚੱਲਣਾ। ਥੋੜੇ ਦਿਨਾਂ ਦੀ ਰਹਿ ਗਈ ਸਰਕਾਰ, ਜੇ ਐਂ ਕਰੋਗੇ ਤਾਂ ਲੋਕਾਂ ਦਾ ਵਿਰੋਧ ਆਮ ਲੋਕਾਂ ਦੇ ਵਿੱਚ, ਪਬਲਿਕ ਦੇ ਵਿੱਚ ਹੋਰ ਤੁਹਾਡਾ ਜਿਹੜਾ ਕੱਦ ਬੁੱਤ ਆ ਉਹ ਛੋਟਾ ਹੁੰਦਾ ਇਸ ਗੱਲ ਨਾਲ।